ਇੱਕ ਪਾਸੇ ਸੁਖਬੀਰ ਸਿੰਘ ਬਾਦਲ ਅਗਵਾਈ ਕਰ ਰਿਹਾ, ਕਹਿ ਰਿਹਾ ਕਿ ਸਵਾਲ ਹੀ ਨਹੀਂ ਪੈਦਾ ਹੁੰਦਾ ਪ੍ਰਧਾਨਗੀ ਦੇ ਅਹੁਦੇ ਤੋਂ ਪਾਸੇ ਹੋਣ ਦਾ। ਦੂਜੇ ਪਾਸੇ ਇੱਕ ਕੱਦਾਵਰ ਸੀਨੀਅਰ ਅਕਾਲੀ ਆਗੂ ਹੈ ਜਿਹੜੇ ਕਹਿੰਦੇ ਕਿ ਸਵਾਲ ਹੀ ਨਹੀਂ ਪੈਦਾ ਹੁੰਦਾ ਤੇਰੀ ਪ੍ਰਧਾਨਗੀ ਨੂੰ ਪ੍ਰਵਾਨ ਕੀਤਾ ਜਾਵੇ।
ਉੱਨੀ ਸੌ ਪਚਵੰਜਾ ਚ ਮਾਸਟਰ ਤਾਰਾ ਸਿੰਘ ਨੇ ਕਾਲ ਦਿੱਤੀ ਸੀ, ਐਨੂਅਲ ਜਨਰਲ ਇਜਲਾਸ ਅੰਮ੍ਰਿਤਸਰ ਰੱਖਿਆ, ਕਾਂਗਰਸ ਨੇ ਪੈਰਲਲ ਰੱਖਿਆ ਤੇ akalidal ਦਾ ਇਕੱਠ ਗਿਣਿਆ ਹੀ ਨਹੀਂ ਸੀ ਜਾਂਦਾ। ਜਲੂਸ ਇੱਕ ਪਾਸੇ ਸ਼ੁਰੂ ਤੇ ਖੜੇ ਸੀ ਲੋਕ ਤੇ ਦੂਸਰੇ ਪਾਸੇ ਆਖਰ ਤੇ ਪਹੁੰਚ ਗਏ ਸੀ। ਸੱਤ ਅੱਠ ਕਿਲੋਮੀਟਰ ਭਰਵੀਂ ਸੜਕ ਤੇ ਸੀ
ਜੀ।
ਤੇ ਉਸ ਪਾਰਟੀ ਨੂੰ ਇਸ ਵੇਲੇ ਇਹ ਹਾਲਤ ਹੋ ਜੇ ਕਿ ਜ਼ਮਾਨਤਾਂ ਜ਼ਬਤ ਹੋਣ।
ਕਿਹਾ ਇਹ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਤੇ ਉਹਦੀ ਲੀਡਰਸ਼ਿਪ, ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਰਹੇ ਹੈ, ਇਹ ਲੀਡਰਸ਼ਿਪ ਜ਼ਿੰਮੇਵਾਰੀ ਨਹੀਂ ਪਾਰਟੀ ਨੂੰ ਇਸ ਕਦਰ ਜਿਹੜਾ ਹਾਸ਼ੀਏ ਤੇ ਪਹੁੰਚਾਉਣ ਲਈ?
ਹੋਰ ਕੋਈ ਮਾਸਟਰ ਜੀ ਤੇ ਦੂਸ਼ਣ ਨਹੀਂ ਸੀ ਲੱਗ ਸਕਦਾ। ਮਾਸਟਰ ਜੀ ਦੇ ਨਾਂ ਲੈਣ ਤੇ ਲੱਖਾਂ ਲੋਕ ਇਕੱਠੇ ਹੁੰਦੇ ਸੀ, ਉਹਨਾਂ ਤੇ ਕੋਈ ਦੂਸ਼ਣ ਨਹੀਂ ਸੀ ਲੱਗ ਸਕਦਾ, ਨਾ ਕਿਸੇ ਕਿਸਮ ਦੀ ਉਹਨਾਂ ਦੇ ਕਰੈਕਟਰ ਬਾਰੇ, ਨਾ ਉਹਨਾਂ ਦੇ ਕੋਈ ਪੈਸਿਆਂ ਬਾਰੇ। ਚਾਰ ਆਨੇ ਕੋਲੋਂ ਖਰਚ ਕੇ ਰਿਕਸ਼ੇ ਤੇ ਬਹਿ ਕੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਜਾਂਦੇ ਸੀ ਆਪਣੇ ਘਰੋਂ। ਕਦੇ ਸ਼੍ਰੋਮਣੀ ਕਮੇਟੀ ਦੀ ਕੋਈ ਗੱਡੀ, ਕੋਈ ਸਹੂਲਤ ਨਹੀਂ ਸੀ ਵਰਤੀ। ਔਰ ਹੁਣ ਹਾਲਤ ਇਹ ਹੈ ਕਿ akalidal ਮੇਰਾ ਨਹੀਂ ਖਿਆਲ ਮੋਰਚਾ ਲਾਉਣ ਬਾਰੇ ਸੋਚ ਵੀ ਸਕਦਾ ਹੋਵੇ। ਸੈਕੂਲਰ ਪਾਰਟੀ ਬਣਾਉਣਾ ਮਜਬੂਰੀ ਸੀ ਇਲੈਕਸ਼ਨ ਕਮਿਸ਼ਨ ਵੱਲੋਂ ਉਹਨਾਂ ਨੇ ਪ੍ਰੈਕਟੀਕਲੀ ਵੋਟਾਂ ਲੈਣ ਵਾਲੀ ਪਾਰਟੀ ਬਣਾਤਾ, ਪੰਥਕ ਹਿੱਤਾਂ ਨੂੰ ਜਾਂ ਪੰਜਾਬ ਦੇ ਹਿੱਤਾਂ ਨੂੰ ਤਲਾਂਜਲੀ ਦੇਤੀ, ਕਦੇ ਗੱਲ ਹੀ ਨਹੀਂ ਕੀਤੀ।
ਜੀ।
ਪਿਛਲੇ ਸੈਂਤੀ ਸਾਲਾਂ 'ਚ ਸਾਡੀ ਲੀਡਰਸ਼ਿਪ ਚੰਡੀਗੜ੍ਹ ਚੰਡੀਗੜ੍ਹ ਕਰੀ ਜਾਂਦੀ ਹੈ, ਜਿਹਨੂੰ ਆਪਾਂ, ਮੈਂ ਤਾਂ ਉਹਨੂੰ ਲੀਡਰਸ਼ਿਪ ਹੀ ਨਹੀਂ ਮੰਨਦਾ। ਉਹਨਾਂ ਨੇ ਕਦੇ ਗੱਲ ਕੀਤੀ ਵੀ ਕਮਿਸ਼ਨ ਬਣਾ ਕੇ ਫੈਸਲਾ ਕਰਕੇ ਚੰਡੀਗੜ੍ਹ ਪੰਜਾਬ ਨੂੰ ਦਿਓ? ਅਗਰ ਸਾਰੇ ਹੀ ਮੇਰੇ ਖਿਲਾਫ ਹੋ ਗਏ, ਕਹਿੰਦੇ ਵੋਟਾਂ ਮਿਲਣਗੀਆਂ।
ਹੂੰ ਵੋਟਾਂ ਦੀ ਖਾਤਰ
ਉਹ ਵੋਟਾਂ ਦੀ ਨੀਤੀ ਨੇ ਹੁਣ ਕਿੰਨੇ ਹਜ਼ਾਰ ਕਰੋੜ ਦਾ ਸਬਸਿਡੀ ਹੈ ਔਰ ਪੰਜਾਬ ਦੀ ਇਕਨੋਮੀ ਕਿੱਥੇ ਗਰਕ ਹੋ ਗਈ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ। ਬਾਦਲ ਚੀਫ ਮਿਨਿਸਟਰ ਸੀ, ਉਹ ਸਾਰੇ ਮਸਲੇ ਤਾਂ ਕੈਬਨਿਟ 'ਚ ਲਿਆਉਂਦਾ ਸੀ, ਬਗੈਰ ਕੈਬਨਿਟ 'ਚ ਲਿਆਏ ਲੀਗਲੀ ਪੂਰੇ ਨਹੀਂ ਹੁੰਦੇ।
ਹੂੰ
ਉਦੋਂ ਇਹ ਚੁੱਪ ਰਹਿੰਦੇ ਸੀ।
ਆਮੋ ਸਾਹਮਣੇ ਪ੍ਰੋਗਰਾਮ, ਜਗਤਾਰ ਸਿੰਘ ਸਿੱਧੂ ਵੱਲੋਂ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ। ਅੱਜ ਸਾਡੇ ਨਾਲ ਹਨ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਸਾਹਿਬ ਮਨਜੀਤ ਸਿੰਘ ਖਹਿਰਾ। ਜੇ ਮੈਂ ਇਹਨਾਂ ਦੀ ਜਾਣ ਪਛਾਣ Politics ਬਾਰੇ ਕਰਵਾਵਾਂ, ਮਾਸਟਰ ਤਾਰਾ ਸਿੰਘ ਦੇ ਸਮੇਂ ਤੋਂ ਲੈ ਕੇ ਸ਼੍ਰੋਮਣੀ akalidal ਨਾਲ, ਅਕਾਲੀ ਸਰਗਰਮੀਆਂ ਨਾਲ ਜੁੜੇ ਹੋਏ ਆਗੂ, ਲੰਬਾ ਸਮਾਂ akalidal ਦੇ ਜਨਰਲ ਸਕੱਤਰ ਰਹੇ ਤੇ ਪਾਰਟੀ ਦੇ ਅੰਦਰ ਉਤਰਾਉਂਦੇ ਉਤਰਾਵਾਂ ਚੜ੍ਹਾਵਾਂ ਨੂੰ ਨਜ਼ਦੀਕ ਤੋਂ ਦੇਖਿਆ। ਆਪਾਂ ਇਹਨਾਂ ਮੁੱਦਿਆਂ ਤੇ ਲਵਾਂਗੇ ਸਵਾਲ। ਆਓ ਪਹਿਲਾਂ ਆਪਾਂ ਖਹਿਰਾ ਸਾਹਿਬ ਦਾ ਸਵਾਗਤ ਕਰਦੇ ਹਾਂ। ਖਹਿਰਾ ਸਾਹਿਬ, ਸਾਡੇ ਪੈਨਲ ਤੇ ਚੈਨਲ ਤੇ ਬੇਨਤੀ ਪ੍ਰਵਾਨ ਕਰਕੇ ਆਏ ਹੋ, ਜੀ ਆਇਆਂ ਨੂੰ, ਸਵਾਗਤ ਹੈ ਤੁਹਾਡਾ। ਖਹਿਰਾ ਸਾਹਿਬ, ਪਹਿਲਾ ਸਵਾਲ ਮੈਂ ਜੋ ਇਸ ਵੇਲੇ ਸਥਿਤੀ ਬਣੀ ਹੈ ਉਹਦੇ ਤੇ ਲੈਣਾ ਚਾਹਾਂਗਾ। ਸ਼੍ਰੋਮਣੀ akalidal, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਅਗਵਾਈ ਕਰ ਰਿਹਾ, ਕਹਿ ਰਹੇ ਕਿ ਸਵਾਲ ਹੀ ਨਹੀਂ ਪੈਦਾ ਹੁੰਦਾ ਪ੍ਰਧਾਨਗੀ ਦੇ ਅਹੁਦੇ ਤੋਂ ਪਾਸੇ ਹੋਣ ਦਾ। ਦੂਜੇ ਪਾਸੇ ਇੱਕ ਅੱਧਾ ਵਾਰ ਸੀਨੀਅਰ ਅਕਾਲੀ ਆਗੂ ਹੈ ਜਿਹੜੇ ਕਹਿੰਦੇ ਕਿ ਸਵਾਲ ਹੀ ਨਹੀਂ ਪੈਦਾ ਹੁੰਦਾ ਤੇਰੀ ਪ੍ਰਧਾਨਗੀ ਨੂੰ ਪ੍ਰਵਾਨ ਕੀਤਾ ਜਾਵੇ। ਇਹ ਸਥਿਤੀ 'ਚ ਕਿਵੇਂ ਦੇਖਦੇ ਹੋ ਦੋਹਾਂ ਧੜਿਆਂ ਨੂੰ ਜੀ ਖਹਿਰਾ ਸਾਹਿਬ?
ਇਹਨਾਂ ਨੂੰ ਦੋਨਾਂ ਪਾਸਿਆਂ ਨੂੰ ਹੀ ਸੰਗਤ ਨਕਾਰ ਚੁੱਕੀ ਹੈ। ਪਿਛਲੀਆਂ ਇਲੈਕਸ਼ਨਾਂ ਦਾ ਪਾਰਲੀਮੈਂਟ ਵੀ, ਅਸੈਂਬਲੀ ਵੀ, ਜੇ ਉਹਨਾਂ ਦਾ ਹਾਲ ਦੇਖੋ, ਸ਼੍ਰੋਮਣੀ akalidal ਦੀਆਂ ਦਸ ਸੀਟਾਂ ਤੇ ਜ਼ਮਾਨਤਾਂ ਜ਼ਬਤ ਹੋਈਆਂ।
ਜੀ।
ਜਿਹੜੀ ਪ੍ਰਿੰਸੀਪਲ ਪਾਰਟੀ ਸੀ, ਉੱਨੀ ਸੌ ਪਚਵੰਜਾ ਚ ਮਾਸਟਰ ਤਾਰਾ ਸਿੰਘ ਨੇ ਕਾਲ ਦਿੱਤੀ ਸੀ, ਐਨੂਅਲ ਜਨਰਲ ਇਜਲਾਸ ਅੰਮ੍ਰਿਤਸਰ ਰੱਖਿਆ, ਕਾਂਗਰਸ ਨੇ ਪੈਰਲਲ ਰੱਖਿਆ ਤੇ akalidal ਦਾ ਇਕੱਠ ਗਿਣਿਆ ਹੀ ਨਹੀਂ ਸੀ ਜਾਂਦਾ।
ਹੂੰ
ਜਲੂਸ ਇੱਕ ਪਾਸੇ ਸ਼ੁਰੂ ਤੇ ਖੜੇ ਸੀ ਲੋਕ ਤੇ ਦੂਸਰੇ ਪਾਸੇ ਆਖਰ ਤੇ ਪਹੁੰਚ ਗਏ ਸੀ। ਸੱਤ ਅੱਠ ਕਿਲੋਮੀਟਰ ਭਰਵੀਂ ਸੜਕ ਤੇ ਸੀ।
ਜੀ।
ਤੇ ਉਸ ਪਾਰਟੀ ਨੂੰ ਇਸ ਵੇਲੇ ਇਹ ਹਾਲਤ ਹੋ ਜੇ ਕਿ ਜ਼ਮਾਨਤਾਂ ਜ਼ਬਤ ਹੋਣ, ਉਹਦੇ ਬਾਰੇ ਹੋਰ ਕੀ ਕਹਿ ਸਕਦੇ ਹਾਂ ਕਿ ਲੋਕਾਂ ਚੋਂ ਇਹਨਾਂ ਦੀ ਜੋ ਮਾਨਸਿਕਤਾ ਦੀ ਪਰਖ ਸੀ, ਜੋ ਇਹਨਾਂ ਬਾਰੇ ਲੋਕਾਂ ਦੇ ਵਿਚਾਰ ਸੀ, ਉਹ ਉਸ ਲੈਵਲ ਤੇ ਚਲੇ ਗਏ ਕਿ ਇਹਨਾਂ ਦੇ ਐਕਟਿਵ ਵਰਕਰ ਵੀ ਇਹਨਾਂ ਨੂੰ ਛੱਡ ਰਹੇ ਆ।
ਖਹਿਰਾ ਸਾਹਿਬ, ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਹੈ, ਆਪਾਂ ਪਹਿਲਾ ਸਵਾਲ ਇਸ ਮੁੱਦੇ ਤੇ ਜਿਹੜਾ ਜਿੱਦਾਂ ਲਿਆ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਉੱਠ ਰਿਹਾ ਸਵਾਲ, ਕੀ ਲੱਗਦਾ ਹੈ ਕਿ ਜਿਹੜਾ akalidal ਦਾ, ਜਿੱਦਾਂ ਤੁਸੀਂ ਕਿਹਾ ਵੀ ਇੱਕ ਪਾਸੇ ਮਾਸਟਰ ਤਾਰਾ ਸਿੰਘ ਦਾ ਸਮਾਂ ਸੀ, ਇੱਕ ਪਾਸੇ ਅੱਜ ਦਾ ਸਮਾਂ ਕਿ ਜ਼ਮਾਨਤਾਂ ਜ਼ਬਤ ਹੋ ਰਹੀਆਂ, ਫਿਰ ਕਿਹਾ ਇਹ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਤੇ ਉਹਦੀ ਲੀਡਰਸ਼ਿਪ, ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਰਹੇ ਹੈ, ਇਹ ਲੀਡਰਸ਼ਿਪ ਜ਼ਿੰਮੇਵਾਰੀ ਨਹੀਂ ਪਾਰਟੀ ਨੂੰ ਇਸ ਕਦਰ ਜਿਹੜਾ ਹਾਸ਼ੀਏ ਤੇ ਪਹੁੰਚਾਉਣ ਲਈ?
ਦੇਖੋ, ਜੇ ਆਪਾਂ ਸਾਰੇ ਪਿਛੋਕੜ 'ਚ ਜਾਈਏ, ਜਿਸ ਦਿਨ ਮਾਸਟਰ ਤਾਰਾ ਸਿੰਘ ਜੀ ਨੂੰ ਅੰਮ੍ਰਿਤਸਰ ਵਰਕਿੰਗ ਕਮੇਟੀ ਦੀ ਮੀਟਿੰਗ 'ਚ ਅਬਿਊਸਿਵ ਲੈਂਗੁਏਜ ਯੂਜ਼ ਕਰਕੇ ਲਛਮਣ ਸਿੰਘ ਗਿੱਲ ਨੇ ਤੇ ਉਮਰਾ ਨੰਗਲ ਨੇ ਜ਼ਾਤ ਪਾਤ ਦਾ ਸਵਾਲ ਉਠਾਇਆ ਸੀ, ਉਸੇ ਦਿਨ ਮੈਂ ਸਮਝਦਾ ਕਿ ਸ਼੍ਰੋਮਣੀ akalidal ਗੁਰਮਤ ਗੁਰਮਤ ਸੁਭਾਅ ਤੋਂ ਦੂਰ ਹੋ ਗਿਆ ਔਰ ਲੋਕਾਂ 'ਚ ਕ੍ਰੈਡੀਬਿਲਟੀ ਘਟਣੀ ਸ਼ੁਰੂ ਹੋ ਗਈ।
ਜੀ, ਹੂੰ ਖਹਿਰਾ ਸਾਹਿਬ, ਮੈਂ ਆਮ ਸੌਰੀ ਵਿੱਚ ਟੋਕਣ ਲੱਗਿਆ, ਤੁਸੀਂ ਬਹੁਤ ਸੀਨੀਅਰ ਹੋ, ਜਿੱਦਾਂ ਤੁਸੀਂ ਕਿਹਾ ਕਿ ਜਿੱਦਾਂ ਦੀ ਸਥਿਤੀ ਮਾਸਟਰ ਤਾਰਾ ਸਿੰਘ ਬਾਰੇ ਜੋ ਲਫ਼ਾਜ਼ ਕਹੇ ਗਏ, ਕਿਹੋ ਜਿਹੀ ਸਥਿਤੀ ਹੈ, ਜੇ ਸ਼ਬਦ ਨਾ ਵੀ ਤੁਸੀਂ ਵਰਣਨ ਕਰੋ ਤਾਂ ਕਿੱਦਾਂ ਦੀ ਸਥਿਤੀ ਮਾਸਟਰ ਤਾਰਾ ਸਿੰਘ ਨਾਲ ਕਿਉਂ ਇਸ ਤਰ੍ਹਾਂ ਹੋਇਆ, ਕਿਉਂ ਹੋਇਆ?
ਕਾਸਟ ਤੇ ਪਾਪਾ ਕਹਿ ਕੇ ਗੱਲ ਕੀਤੀ ਗਈ, ਹੋਰ ਕੋਈ ਮਾਸਟਰ ਜੀ ਤੇ ਦੂਸ਼ਣ ਨਹੀਂ ਸੀ ਲੱਗ ਸਕਦਾ।
ਜੀ।
ਜੋ ਉਹਨਾਂ ਦੀ ਪਰਪੱਕਤਾ ਸੀ, ਲੋਕਾਂ 'ਚ ਮਾਨ ਸਤਿਕਾਰ ਸੀ, ਮਾਸਟਰ ਜੀ ਦੇ ਨਾਂ ਲੈਣ ਤੇ ਲੱਖਾਂ ਲੋਕ ਇਕੱਠੇ ਹੁੰਦੇ ਸੀ। ਉਹਨਾਂ ਤੇ ਕੋਈ ਦੂਸ਼ਣ ਨਹੀਂ ਸੀ ਲੱਗ ਸਕਦਾ, ਨਾ ਕਿਸੇ ਕਿਸਮ ਦੀ ਉਹਨਾਂ ਦੇ ਕਰੈਕਟਰ ਬਾਰੇ, ਨਾ ਉਹਨਾਂ ਦੇ ਕੋਈ ਪੈਸਿਆਂ ਬਾਰੇ। ਬੜੀ ਸਾਦਾ ਜ਼ਿੰਦਗੀ ਬਤੀਤ ਕਰਦੇ ਸੀ।
ਹੂੰ।
ਚਾਰ ਆਨੇ ਕੋਲੋਂ ਖਰਚ ਕੇ ਰਿਕਸ਼ੇ ਤੇ ਬਹਿ ਕੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਜਾਂਦੇ ਸੀ ਆਪਣੇ ਘਰੋਂ। ਕਦੇ ਸ਼੍ਰੋਮਣੀ ਕਮੇਟੀ ਦੀ ਕੋਈ ਗੱਡੀ, ਕੋਈ ਸਹੂਲਤ ਨਹੀਂ ਸੀ ਵਰਤੀ।
ਜੀ।
ਤੇ ਹੁਣ ਜਦੋਂ ਸਾਰਾ ਖਰਚ ਹੀ ਸ਼੍ਰੋਮਣੀ ਕਮੇਟੀ ਦਾ ਕਰਾਉਂਦੇ ਆ, ਮੀਟਿੰਗਾਂ ਕਰਨੀਆਂ, ਲੰਗਰ ਗੁਰਦੁਆਰਿਆਂ ਤੋਂ ਆਉਂਦਾ, ਉਹ ਇਸ ਨਿਘਾਰ ਨੂੰ ਇੱਕ ਦਿਨ 'ਚ ਨਹੀਂ ਆ ਗਿਆ, ਅੱਧੀ ਸਦੀ ਲੱਗੀ ਹੈ ਨਿਘਾਰ ਆਉਣ ਨੂੰ।
ਹੂੰ।
ਔਰ ਹੁਣ ਹਾਲਤ ਇਹ ਹੈ ਕਿ akalidal ਮੇਰਾ ਨਹੀਂ ਖਿਆਲ ਮੋਰਚਾ ਲਾਉਣ ਬਾਰੇ ਸੋਚ ਵੀ ਸਕਦਾ ਹੋਵੇ।
ਹੂੰ।
ਤੇ ਜਿੱਥੇ ਐਮਰਜੈਂਸੀ ਦੇ ਖਿਲਾਫ ਮੋਰਚੇ 'ਚ ਹਰ ਰੋਜ਼ ਜਥਾ ਜਾਂਦਾ ਸੀ, ਉੱਥੇ ਹੁਣ ਅਸੀਂ ਗੱਲ ਕਰਨ ਜੋਗੇ ਵੀ ਨਹੀਂ ਇਸ ਬਾਰੇ।
ਹੂੰ। ਖਹਿਰਾ ਸਾਹਿਬ, ਜਿਸ ਕਦਰ ਤੁਸੀਂ ਕਹਿ ਨਿਘਾਰ ਆਇਆ ਕਿ ਮੋਰਚਾ ਲਾਉਣ ਦੀ ਤਾਂ ਗੱਲ ਛੱਡੋ, ਗੱਲ ਵੀ ਨਹੀਂ ਕਰ ਸਕਦੇ ਮੋਰਚਾ ਲਾਉਣ ਬਾਰੇ, ਫਿਰ ਇਹੋ ਜਿਹੀ ਸਥਿਤੀ ਜਿਹੜਾ ਕੀ ਲੱਗਦਾ ਕਿ ਲੰਬਾ ਸਮਾਂ ਦੇਖੋ ਜਿਹੜੀ ਲੀਡਰਸ਼ਿਪ ਰਹੀ ਹੈ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਤਾਂ ਮੁੱਖ ਮੰਤਰੀ ਰਹੇ, ਬਾਕੀ ਤਾਂ akalidal ਦੀ ਪ੍ਰਧਾਨਗੀ ਦੀ ਗੱਲ ਤਾਂ ਛੱਡੋ, ਕੀ ਲੱਗਦਾ ਫਿਰ ਸਿੱਧੇ ਤੌਰ ਤੇ ਜਿਹੜੀ ਬਾਦਲਾਂ ਦੀ ਲੀਡਰਸ਼ਿਪ ਹੈ ਉਹ ਕਿਉਂ, ਕੀ ਇੱਕ ਪਰਿਵਾਰਵਾਦ ਹਾਵੀ ਹੋ ਗਿਆ, ਭਾਰੂ ਹੋ ਗਿਆ, ਕਿਉਂ ਇਸ ਤਰ੍ਹਾਂ ਦੀ ਸਥਿਤੀ ਉਸ ਪਾਰਟੀ ਦੀ?
ਨਿਰਾ ਪਰਿਵਾਰਵਾਦ ਨੇ।
ਜੀ।
ਜਦ ਕਿਸੇ ਵੀ ਲੀਡਰ ਦੇ ਮਨ 'ਚ ਸਿਆਸੀ ਤਾਕਤ ਲੈਣੀ, ਸਰਕਾਰ ਚਲਾਉਣੀ ਸਿਰਫ ਉਹੀ ਨਜ਼ਰੀਆ ਰਹਿ ਜੇ ਤੇ ਲੋਕਾਂ ਬੱਧੀ ਵਚਨਬੱਧਤਾ, ਲੋਕਾਂ ਦੇ ਭਲੇ ਦੀ ਗੱਲ ਉਹਨਾਂ ਦੇ ਮਨ ਚੋਂ ਨਿਕਲ ਜੇ, ਤਾਂ ਲੋਕਾਂ ਦੀ ਸੁਹਿਰਦਤਾ ਵੀ ਨਾਲ ਖਤਮ ਹੋ ਜਾਂਦੀ ਹੈ।
ਜੀ।
ਜੋ ਪਾਲਿਸੀਆਂ ਬਾਦਲ ਇੰਨੀ ਵਾਰ ਚੀਫ ਮਿਨਿਸਟਰ ਹੈ, ਪੰਜ ਵਾਰ, ਤੇ ਵੋਟ ਸਾਰੀਆਂ akalidal ਦੀਆਂ ਪਾਲਿਸੀਜ਼ ਇਸ ਪਾਸੇ ਝੁਕ ਗਈਆਂ ਕਿ ਵੋਟਾਂ ਕਿਵੇਂ ਲੈਣੀਆਂ, ਅਸੂਲ ਤੋਂ ਪਰੇ ਜਾ ਡਿੱਗੇ। ਬਾਕੀ ਜਿਹੜੇ ਲੀਡਰ ਨੇ, ਜੇ ਗੱਲ ਕਰਦੇ ਹੋ ਸਣੇ, ਮੈਂ ਕਹਿੰਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪੰਥਕ ਸੋਚ ਤੇ ਪੰਥਕ ਲੀਡਰ ਹੋਣਾ ਉਹਨਾਂ ਨੂੰ ਨਸੀਬ ਨਹੀਂ ਹੋਇਆ। ਨਾ ਉਹਨਾਂ ਦੀ ਸੋਚ ਪੰਥਕ ਸੀ, ਨਾ ਉਹ ਪੰਥ ਦੇ ਲੀਡਰ ਬਣ ਸਕੇ। akalidal ਨੂੰ ਸੈਕੂਲਰ ਪਾਰਟੀ ਬਣਾਉਣਾ ਮਜਬੂਰੀ ਸੀ ਇਲੈਕਸ਼ਨ ਕਮਿਸ਼ਨ ਵੱਲੋਂ ਉਹਨਾਂ ਨੇ ਪ੍ਰੈਕਟੀਕਲੀ ਵੋਟਾਂ ਲੈਣ ਵਾਲੀ ਪਾਰਟੀ ਬਣਾਤਾ, ਪੰਥਕ ਹਿੱਤਾਂ ਨੂੰ ਜਾਂ ਪੰਜਾਬ ਦੇ ਹਿੱਤਾਂ ਨੂੰ ਤਲਾਂਜਲੀ ਦੇਤੀ, ਕਦੇ ਗੱਲ ਹੀ ਨਹੀਂ ਕੀਤੀ।
ਜੀ। ਸੋ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਹਿੱਤ ਜਿਹੜੇ ਹੈਗੇ ਛੱਡ ਦਿੱਤੇ ਗਏ, ਜਿਹਦੇ ਕਰਕੇ akalidal ਦਾ ਇਹ ਹਸ਼ਰ ਹੋਇਆ? ਕਿਉਂਕਿ ਮੈਂ ਤੁਸੀਂ ਐਡਾ ਤਜਰਬਾ ਜ਼ਿਕਰ ਹੀ ਕਰਾਂਗਾ, ਸਮਾਂ ਵੀ ਆਪਣੇ ਕੋਲ ਉਸ ਲਿਹਾਜ਼ ਨਾਲ ਹੀ ਹੈ। ਪਾਣੀਆਂ ਦੀ ਗੱਲ ਕਰ ਲਈਏ, ਰਾਜਧਾਨੀ ਦੀ ਗੱਲ ਕਰ ਲਈਏ, ਭਾਸ਼ਾ ਦੀ ਗੱਲ ਕਰ ਲਈਏ, ਪੰਜਾਬ ਦੇ ਹੱਕਾਂ ਦੀ ਗੱਲ ਕਰ ਲਈਏ, ਕੀ ਸਾਰੇ ਮੁੱਦਿਆਂ ਤੇ ਵੋਟਾਂ ਦੀ ਖਾਤਰ akalidal ਸਮਝੌਤੇ ਕਰਦਾ ਰਿਹਾ?
ਸਾਰੇ ਮੁੱਦਿਆਂ ਤੇ ਭੁੱਲ ਗਏ ਰਾਜ ਕਰਨ ਦੇ ਸ਼ੌਕ 'ਚ। ਪਾਣੀ ਦਾ ਮੁੱਦਾ ਅੱਜ ਵੀ ਖਬਰ ਛਪੀ ਹੈ, ਇਹ ਇੱਥੇ ਖੜਾ ਕਿ ਰਾਡੀ ਕਮਿਸ਼ਨ ਨੇ ਰਿਪੋਰਟ ਦੇ ਦਿੱਤੀ ਸਾਡੇ ਖਿਲਾਫ।
ਹੂੰ
ਗਵਰਨਰ ਦਾ ਰਾਜ ਸੀ। ਮੈਂ ਬਤੌਰ ਵਕੀਲ ਦੇ ਵੀ ਰਿਪਰੈਜ਼ੈਂਟ ਕਰਦਾ ਰਿਹਾ ਪੰਜਾਬ ਨੂੰ। ਮੈਂ ਗਵਰਨਰ ਨੂੰ ਕਿਹਾ ਕਿ ਇਹ ਫੈਸਲਾ ਗਲਤ ਹੈ ਔਰ ਕਾਨੂੰਨ ਮੁਤਾਬਕ ਇਹਦੇ ਤੇ ਆਬਜੈਕਸ਼ਨ ਫਾਈਲ ਹੋ ਸਕਦੇ ਆ ਤੇ ਅਸੀਂ ਆਬਜੈਕਸ਼ਨ ਕਰਨੇ ਆ।
ਜੀ।
ਗਵਰਨਰ ਰੇ ਨੇ ਮੇਰੇ ਤੋਂ ਹੀ ਬਣਵਾਏ ਆਬਜੈਕਸ਼ਨ, ਉਹ ਫਾਈਲ ਕਰਤੇ। ਉਹਨਾਂ ਦਾ ਅੱਜ ਤਾਈਂ ਜ਼ਿਕਰ ਨਹੀਂ ਹੋਇਆ ਪਿਛਲੇ ਪੈਂਤੀ ਛੱਤੀ ਸਾਲਾਂ 'ਚ।
ਹੂੰ
ਚੰਡੀਗੜ੍ਹ ਬਾਰੇ ਫੈਸਲਾ ਹੋ ਚੁੱਕਿਆ, ਉਦੋਂ ਵੀ ਮੈਂ ਬਤੌਰ ਵਕੀਲ ਦੇ ਵੀ ਬਤੌਰ ਜਨਰਲ ਸੈਕਟਰੀ ਦੇ ਵੀ ਪੇਸ਼ ਹੁੰਦਾ ਰਿਹਾ। ਮੈਥਿਊ ਕਮਿਸ਼ਨ ਨੇ ਕਹਿ ਦਿੱਤਾ ਕਿ ਅਬੋਹਰ ਫਾਜ਼ਿਲਕਾ ਹਰਿਆਣਾ ਨੂੰ ਨਹੀਂ ਜਾਏਗਾ ਤੇ ਚੰਡੀਗੜ੍ਹ ਪੰਜਾਬ ਨੂੰ ਜਾਏਗਾ।
ਹੂੰ
ਇਸ ਦੇ ਬਦਲੇ ਜਿਹੜੇ ਪਿੰਡ ਦੇਣੇ ਨੇ ਉਹਨਾਂ ਬਾਰੇ ਉਹਨੇ ਫੈਸਲਾ ਨਹੀਂ ਕੀਤਾ, ਕਹਿੰਦਾ ਹੋਰ ਕਮਿਸ਼ਨ ਬਣਾ ਦਿਓ। ਵੈਂਕਟਾਚਲਈਆ ਕਮਿਸ਼ਨ ਬਣਿਆ, ਮੈਂ ਉਹਦੇ ਵੀ ਪੇਸ਼ ਹੁੰਦਾ ਰਿਹਾ। ਉਹਨੇ ਆਫ ਰਿਕਾਰਡ ਫੈਸਲਾ ਕਰ ਲਿਆ ਕਿ ਅੰਬਾਲਾ ਡਿਸਟ੍ਰਿਕਟ ਦੇ ਜਿਹੜੇ ਪੰਚਕੂਲੇ ਦੇ ਉਹ ਸਾਈਡ ਤੇ ਪਿੰਡ ਨੇ ਉਹ ਚੰਡੀਗੜ੍ਹ ਦੇ ਬਰਾਬਰ ਦੇ ਦਿਓ ਤੇ ਸੈਂਟਰ ਪੈਸੇ ਦੇਵੇ ਇਹਨਾਂ ਨੂੰ ਕੈਪੀਟਲ ਬਣਾਉਣ ਨੂੰ।
ਜੀ, ਹੂੰ
ਤੇ ਮੈਨੂੰ ਕਹਿ ਕੇ ਕਿ ਚੀਫ ਮਿਨਿਸਟਰ ਨੂੰ ਦੱਸ ਦਿਓ ਤੇ ਉਦੋਂ ਕੰਸੈਂਟ ਲੈ ਲਓ ਕਿ ਕੋਈ ਝਗੜੇ ਦੀ ਗੱਲ ਨਾ ਹੋਵੇ।
ਜੀ।
ਮੈਂ ਚੀਫ ਮਿਨਿਸਟਰ ਤੋਂ ਕੰਸੈਂਟ ਵੀ ਲੈ ਲਈ, ਕਨਵੇ ਵੀ ਕਰਤਾ, ਪਰ ਉਹਦੇ ਤੇ ਇਹੋ ਜਿਹਾ ਪ੍ਰੈਸ਼ਰ ਪਿਆ ਕਿ ਉਹਨੇ ਫੈਸਲਾ ਅਗਲੇ ਦਿਨ ਇਹ ਕਹਤਾ ਇੱਕ ਹੋਰ ਕਮਿਸ਼ਨ ਬਣਾ ਦਿਓ।
ਹੂੰ
ਪਿਛਲੇ ਸੈਂਤੀ ਸਾਲਾਂ 'ਚ ਸਾਡੀ ਲੀਡਰਸ਼ਿਪ ਚੰਡੀਗੜ੍ਹ ਚੰਡੀਗੜ੍ਹ ਕਰੀ ਜਾਂਦੀ ਹੈ, ਜਿਹਨੂੰ ਆਪਾਂ, ਮੈਂ ਤਾਂ ਉਹਨੂੰ ਲੀਡਰਸ਼ਿਪ ਹੀ ਨਹੀਂ ਮੰਨਦਾ। ਉਹਨਾਂ ਨੇ ਕਦੇ ਗੱਲ ਕੀਤੀ ਵੀ ਕਮਿਸ਼ਨ ਬਣਾ ਕੇ ਫੈਸਲਾ ਕਰਕੇ ਚੰਡੀਗੜ੍ਹ ਪੰਜਾਬ ਨੂੰ ਦਿਓ?
ਹੂੰ
ਇਹ ਬਲਕਿ ਉਲਟਾ ਫੇਰ ਹੋ ਗਿਆ ਕਿ ਹਰਿਆਣਾ ਚੰਡੀਗੜ੍ਹ ਜਗ੍ਹਾ ਮੰਨਣ ਲੱਗ ਗਿਆ ਕਿ ਅਸੀਂ ਵੱਖਰੀ ਅਸੈਂਬਲੀ ਬਣਾਉਣੀ ਹੈ, ਅਸੀਂ ਵੱਖਰੀ ਹਾਈ ਕੋਰਟ ਚੰਡੀਗੜ੍ਹ 'ਚ ਹੀ ਬਣਾਵਾਂਗੇ ਇਹ ਸਾਰੇ 'ਚ ਸਾਰੀ ਲੀਡਰਸ਼ਿਪ ਮੈਂ ਨਹੀਂ ਸਮਝਦਾ ਵੀ ਇੰਨੇ ਬੇਸਮਝ ਸੀ ਉਹਨਾਂ ਨੂੰ, ਕਿਉਂਕਿ ਇਲੈਕਸ਼ਨ Politics 'ਚ ਕਦੇ bjp ਨਾਲ ਸਮਝੌਤਾ ਸੀ, ਕਦੇ ਹਰਿਆਣੇ 'ਚ ਇਲੈਕਸ਼ਨ ਆ ਜਾਂਦੀ ਸੀ।
ਹੂੰ ਹੂੰ ਜੀ। ਹੂੰ
ਉਹਨਾਂ ਨੇ ਪੰਜਾਬ ਦੇ ਮੁੱਦਿਆਂ ਨੂੰ ਤਲਾਂਜਲੀ ਦੇ ਕੇ ਵੋਟਾਂ ਲਈ ਬਿਜਲੀ ਮੁਫਤ ਕਰਕੇ, ਜਿਹਦਾ ਮੈਂ ਉਸ ਮੀਟਿੰਗ 'ਚ ਸੀ ਜਿਹਦੇ 'ਚ ਬਰਨਾਲਾ ਪ੍ਰਜ਼ਾਈਡ ਕਰਦਾ ਸੀ ਬਲਰਾਮ ਜੀ ਦਾਸ ਟੰਡਨ, ਉਪਿੰਦਰਜੀਤ ਕੌਰ, ਹੋਰ ਇੱਕ ਦੋ ਮੈਂਬਰ ਸੀ, ਜਿਹਦੇ 'ਚ ਪਹਿਲੀ ਵਾਰ ਸੁਜੈਸਟ ਹੋਇਆ ਕਿ ਬਿਜਲੀ ਮੁਫਤ ਕਰ ਦਿਓ।
ਜੀ, ਹੂੰ
ਮੈਂ ਇਤਰਾਜ਼ ਕੀਤਾ ਕਿ ਇਹ ਪੰਜਾਬ ਨਾਲ ਦੁਸ਼ਮਣੀ ਹੈ। ਉਦੋਂ ਸਿਰਫ ਤਿੰਨ ਸੌ ਕਰੋੜ ਦੀ ਸਬਸਿਡੀ ਸੀ, ਦੋ ਸਾਲ 'ਚ ਇੱਕ ਹੋਰ ਥਰਮਲ ਪਲਾਂਟ ਲਾ ਲਓਗੇ ਤੇ ਗਰੀਬ ਕਿਸਾਨ ਜਿਹਦੇ ਕੋਲ ਬਿਜਲੀ ਦਾ ਕਨੈਕਸ਼ਨ ਨਹੀਂ, ਡੀਜ਼ਲ ਪੰਪ ਤੇ ਢੋਲੀ ਲੈ ਕੇ ਪੈਟਰੋਲ ਪੰਪਾਂ ਤੇ ਖੜਾ ਰਹਿੰਦਾ ਡੀਜ਼ਲ ਲੈਣ ਲਈ ਲਾਈਨਾਂ 'ਚ, ਉਹਨਾਂ ਨਾਲ ਦੁਸ਼ਮਣੀ ਹੋਏਗੀ, ਕਿਉਂਕਿ ਭਾਅ ਇੱਕੋ ਹੀ ਮਿਲੇਗਾ ਦੋਨਾਂ ਨੂੰ, ਮੁਫਤ ਬਿਜਲੀ ਵਾਲਿਆਂ ਨੂੰ ਵੀ।
ਜੀ, ਹੂੰ ਹੂੰ ਹੂੰ
ਮੈਂ ਕਈ ਇਸ ਤੇ ਉਹਨਾਂ ਨੂੰ ਰੀਜ਼ਨਸ ਦਿੱਤੇ ਕਿ ਇਹ ਪੰਜਾਬ ਮਾਰੂ ਸਿੱਧ ਹੋਏਗਾ, ਮਗਰ ਸਾਰੇ ਹੀ ਮੇਰੇ ਖਿਲਾਫ ਹੋ ਗਏ, ਕਹਿੰਦੇ ਵੋਟਾਂ ਮਿਲਣਗੀਆਂ।
ਜੀ, ਹੂੰ ਵੋਟਾਂ ਦੀ ਖਾਤਰ।
ਉਹ ਵੋਟਾਂ ਦੀ ਨੀਤੀ ਨੇ ਹੁਣ ਕਿੰਨੇ ਹਜ਼ਾਰ ਕਰੋੜ ਦਾ ਸਬਸਿਡੀ ਹੈ ਔਰ ਪੰਜਾਬ ਦੀ ਇਕਨੋਮੀ ਕਿੱਥੇ ਗਰਕ ਹੋ ਗਈ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ।
ਸਰ, ਇੱਕ ਬੜਾ ਅਹਿਮ ਸਵਾਲ ਹੈ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਵੋਟਾਂ ਦੀ ਖਾਤਰ ਪੰਜਾਬ ਦੀ ਇਕਨੋਮੀ ਨੂੰ ਵੱਡੀ ਸੈਟਬੈਕ ਲੱਗੀ, ਪਰ ਮੈਂ ਪੋਲੀਟੀਕਲ ਸਵਾਲ ਲੈ ਰਿਹਾ ਕਿ ਵੋਟਾਂ ਦੀ ਖਾਤਰ ਕੀ ਲੱਗਦਾ ਪੰਥ ਨਹੀਂ ਰੋੜ ਦਿੱਤਾ ਗਿਆ? ਪੰਥ ਹੀ ਰੁੜ ਗਿਆ ਵੋਟਾਂ ਦੀ ਖਾਤਰ ਤਾਂ।
ਪੰਥ ਦਾ ਤਾਂ ਨਾਂ ਲੈਣੋਂ ਹੀ ਹਟ ਗਏ। ਪੰਥ ਦਾ ਪਿਛਲੇ ਤੀਹ ਪੈਂਤੀ ਸਾਲ ਚ ਦੱਸ ਦੋ ਕਿਹਨੇ ਨਾਂ ਲਿਆ?
ਹੂੰ ਇਹ ਕਿਹਾ ਜਾ ਰਿਹਾ ਹੈ ਕਿ ਜਿੱਦਾਂ ਆਪਾਂ ਜ਼ਿਕਰ ਕੀਤਾ akalidal ਭਾਜਪਾ ਦਾ ਲੰਬਾ ਸਮਾਂ ਨਾਤਾ ਸਾਂਝ ਰਹੀ, ਉਹ ਕਿਹਾ ਜਾਂਦਾ ਪ੍ਰਕਾਸ਼ ਸਿੰਘ ਬਾਦਲ ਭਾਜਪਾ ਆਗੂ ਨੂੰ ਆਪ ਸੁਣਿਆ ਕਹਿੰਦੇ ਆ ਕਿ ਨੌ ਮਾਸ ਦਾ ਰਿਸ਼ਤਾ ਜੀ ਸਮਾਜਿਕ ਤੌਰ ਤੇ ਪੰਜਾਬ ਦੀ ਸਦਭਾਵਨਾ ਲਈ, ਭਾਈਚਾਰਕ ਸਾਂਝ ਲਈ ਬੜਾ ਜ਼ਰੂਰੀ ਹੈ। ਪਰ ਹੁਣ ਅੱਜ akalidal ਤੇ ਐਸਜੀਪੀਸੀ ਇਹ ਕਹਿ ਰਹੀ ਹੈ ਕਿ ਜਿਹੜੀ ਭਾਜਪਾ ਤੇ ਆਰਐਸਐਸ ਹੈ ਉਹੀ ਸਾਡੀਆਂ ਸੰਸਥਾਵਾਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਇਹ ਯੂ ਟਰਨ ਕਿਉਂ ਹੋ ਗਿਆ?
ਯੂ ਟਰਨ ਇਹ ਹੋ ਗਿਆ ਕਿ ਹੁਣ ਉਹਨਾਂ ਨੂੰ ਕਹਿਣ ਦੀ ਲੋੜ ਪੈ ਗਈ, ਹੋ ਪਹਿਲਾਂ ਵੀ ਰਿਹਾ ਸੀ ਇਹਨਾਂ ਨੂੰ ਪੂਰਾ ਪਤਾ ਵੀ ਸੀ।
ਜੀ,
ਇਹ ਦਿੱਲੀ ਦੇ ਰਾਜ 'ਚ ਹਿੱਸਾ ਲੈਣ ਲਈ ਤੇ ਪੰਜਾਬ ਤੇ ਆਪਣਾ ਰਾਜ ਪੱਕਾ ਜਮਾਉਣ ਲਈ ਪੰਥਕ ਤੇ ਪੰਜਾਬ ਦੇ ਹਿੱਤਾਂ ਨੂੰ ਤਲਾਂਜਲੀ ਦਿੰਦੇ ਰਹੇ।
ਹੂੰ
ਕਿਸੇ ਨੇ ਗੱਲ ਨਹੀਂ ਕੀਤੀ ਕਿ ਪੰਜਾਬ ਦਾ ਅੰਡਰਗਰਾਉਂਡ ਵਾਟਰ ਪੋਲੂਟ ਹੋ ਰਿਹਾ। ਅੱਜ ਵੀ ਖਬਰ ਲੱਗੀ ਹੋਈ ਆ ਕਿ Budha Nala ਨੂੰ ਦੀ ਸਫਾਈ ਦਾ ਕੰਮ ਪੈਸੇ ਪਏ ਹੋ ਗਏ ਤੇ ਸਾਫ਼ ਕਰਨ ਦਾ ਕੰਮ ਬਿਲਕੁਲ ਨਹੀਂ ਹੋਇਆ।
ਹੂੰ
ਇਸ ਤਰ੍ਹਾਂ ਜਿਹੜੇ ਇਸ਼ੂਜ਼ ਤੇ ਪੰਜਾਬ ਦੀ ਤਰੱਕੀ ਦੇ ਸੀ, ਪੰਜਾਬ ਦੀ ਐਜੂਕੇਸ਼ਨ ਦਾ ਹਾਲ ਦੇਖ ਲਓ, ਯੂਨੀਵਰਸਿਟੀਆਂ ਦਾ ਨਿਘਾਰ ਹੋਇਆ,
ਹੂੰ
ਕਾਲਜ ਲੋਕ ਪ੍ਰਾਈਵੇਟ ਸਕੂਲਾਂ 'ਚ ਬੱਚੇ ਪੜ੍ਹਾਉਂਦੇ ਆ, ਪ੍ਰਾਈਵੇਟ ਕਾਲਜਾਂ 'ਚ, ਪ੍ਰਾਈਵੇਟ ਯੂਨੀਵਰਸਿਟੀਆਂ ਜਾਂਦੇ ਆ, ਤੇ ਸਰਕਾਰ ਜਿਹੜੀਆਂ ਯੂਨੀਵਰਸਿਟੀਆਂ ਹਨ ਵੀ ਸਰਕਾਰ ਕੋਲੇ, ਉਹਨਾਂ ਨੂੰ ਵੀ ਫੰਡਸ ਤੋਂ ਸਟਾਰਵ ਕਰ ਰਹੀ ਆ, ਕਿਉਂਕਿ ਇਕਨੋਮੀ ਦਾ ਬੇੜਾ ਗਰਕ ਕਰਤਾ ਇਹਨਾਂ ਦੀਆਂ ਪਾਲਿਸੀਜ਼ ਨੇ।
ਹੂੰ ਜੀ।
ਔਰ ਇਹ ਪ੍ਰਾਇਮਰੀਲੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਦੂਸਰੇ ਮਹਾਰਾਜਾ ਅਮਰਿੰਦਰ ਸਿੰਘ, ਉਹਨਾਂ ਨੇ ਤਾਂ ਆਪਣਾ ਰਾਜ ਹੀ ਸੁਰੇਸ਼ ਕੁਮਾਰ ਨੂੰ ਗਹਿਣੇ ਦਿੱਤਾ ਹੋਇਆ ਸੀ, ਉਹੀ ਕਰਦਾ ਸੀ। ਜਦ ਕਿਸੇ ਇਸ਼ੂ ਤੇ
ਸੋ ਆਪਾਂ ਕਹਿ ਸਕਦੇ ਹਾਂ ਸਰ, ਕਹਿ ਸਕਦੇ ਹਾਂ ਕਹਿ ਸਕਦੇ ਹਾਂ ਕਿ ਮੁੱਖ ਤੌਰ ਤੇ ਜੋ ਪੰਜਾਬ ਦਾ ਸੰਕਟ ਦਾ ਨਿਗਾਰ ਹੈ, ਸਿੱਧੇ ਤੌਰ ਤੇ ਦੋ ਹੀ ਮੁੱਖ ਮੰਤਰੀ ਰਹੇ ਆ, ਪ੍ਰਕਾਸ਼ ਸਿੰਘ ਬਾਦਲ ਤੇ ਅਮਰਿੰਦਰ, ਦੋਨੇ ਜ਼ਿੰਮੇਵਾਰ ਹੈ।
ਦੋਨੇ ਸੌ ਫੀਸਦੀ ਦੀ ਜ਼ਿੰਮੇਵਾਰ ਨੇ। ਤੁਸੀਂ ਜੇ ਦੇਖੋ, ਜਿੰਨੇ ਕਾਂਗਰਸ ਚੀਫ ਮਿਨਿਸਟਰ ਆਏ, ਉਹਨਾਂ ਨੇ ਮੁਫਤ ਕੋਈ ਚੀਜ਼ ਦੇਣ ਦੀ ਪਾਲਿਸੀ ਨਹੀਂ ਬਣਾਈ।
ਹੂੰ
ਮੁਫਤ ਵਾਲੀਆਂ ਸਾਰੀਆਂ ਪਾਲਿਸੀਆਂ ਇਹਨਾਂ ਨੇ ਬਣਾਈਆਂ। ਉਹ ਮੈਂ ਇਹ ਨਹੀਂ ਕਹਿੰਦਾ ਉਹ ਦੁੱਧ ਧੋਤੇ ਸੀ, ਮਗਰ ਉਹਨਾਂ ਨੇ ਪੰਜਾਬ ਦਾ ਜੇ ਨੁਕਸਾਨ ਕੀਤਾ ਤਾਂ ਬਹੁਤ ਘੱਟ ਕੀਤਾ, ਜਿਹਦਾ ਪਤਾ ਵੀ ਨਹੀਂ ਸੀ ਲੱਗਦਾ।
ਹੂੰ ਹੂੰ
ਔਰ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ, ਕਰਜ਼ਾ ਵਧਾਈ ਗਏ ਆ।
ਹੂੰ
ਇਹਨਾਂ ਦੇ ਪੱਖ ਦੇ ਪ੍ਰਾਈਮ ਮਿਨਿਸਟਰ ਆਏ, ਸਰਦਾਰ ਮਨਮੋਹਨ ਸਿੰਘ ਰਹੇ, ਇੰਦਰ ਗੁਜਰਾਲ ਰਹੇ।
ਹੂੰ
ਬਾਦਲ ਸਾਹਿਬ ਨੇ ਬਤੌਰ ਚੀਫ ਮਿਨਿਸਟਰ ਜਾ ਕੇ ਬਜਾਏ ਇਹ ਕਹਿਣ ਦੇ ਵੀ ਜਿਹੜਾ ਪੰਜਾਬ ਸਿਰ ਕਰਜ਼ਾ ਇਹ ਲਾਹੋ, ਆਪਣੀ ਕੋਈ ਲੋੜ ਪੂਰੀ ਕਰਵਾਉਂਦੇ ਰਹੇ, ਪਰ ਇਹਨਾਂ ਇਸ਼ੂਜ਼ ਨੂੰ ਕਦੇ ਟੇਕ ਅਪ ਹੀ ਨਹੀਂ ਕੀਤਾ।
ਸੋ ਕਿਹਾ ਜਾ ਸਕਦਾ ਹੈ ਕਿ ਪੰਜਾਬ ਦੀ ਜਿਹੜੇ ਪਰਿਵਾਰਕ ਜਾਂ ਨਿੱਜੀ ਹਿੱਤ ਹੈ, ਬਾਦਲ ਜਿੰਨਾ ਸਮਾਂ ਰਹੇ ਸੱਤਾ 'ਚ ਰਹੇ, ਅਹੁਦੇ ਹੰਡਾਉਂਦੇ ਰਹੇ, ਪਰ ਜਿਹੜਾ ਪਰਿਵਾਰ ਦੀ ਖਾਤਰ ਹੀ ਕਰਦੇ ਰਹੇ ਸਾਰਾ ਕੁਝ।
ਕੱਲਾ ਬਾਦਲ ਨਹੀਂ, majority of Akali ministers
okay
ਇਸ ਪਾਸੇ ਰਹੇ।
ਹੂੰ
ਜੇ ਕਿਤੇ ਕੋਈ ਇਹਨਾਂ ਦੀ ਛਾਣਬੀਣ ਕਰੇ ਕਿ ਜਿੱਦੇ Politics 'ਚ ਆਏ ਆ ਉਦੋਂ ਕਿੰਨੀ ਜਾਇਦਾਦ ਸੀ ਤੇ ਹੁਣ ਕਿੰਨੀ ਆ, ਇਹ ਸਾਰੇ ਹੀ ਮਾਰੇ ਜਾਣਗੇ।
ਆਪਾਂ ਫਿਰ ਜੇ ਜ਼ਿਕਰ ਤੁਸੀਂ ਕਰ ਰਹੇ ਹੋ, ਦੇਖੋ ਕਦਾਵਰ ਜਿਹੜੇ ਅਕਾਲੀ ਆਗੂ ਰਹੇ ਹੈ, ਜਿਨ੍ਹਾਂ ਸੁਖਦੇਵ ਸਿੰਘ ਢੀਂਡਸਾ ਇਸ ਵੇਲੇ ਵਿਰੋਧ ਕਰ ਰਿਹਾ ਹੈ, ਪ੍ਰੇਮ ਸਿੰਘ ਚੰਦੂ ਮਾਜਰਾ ਹੈ, ਸਿਕੰਦਰ ਸਿੰਘ ਮਲੂਕਾ ਹੈ, ਸੁਰਜੀਤ ਸਿੰਘ ਰਖੜਾ ਹੈਗਾ, ਕਈ ਅਕਾਲੀ ਆਗੂ ਜਿਹੜੇ ਕਹਿ ਰਹੇ ਕਿ ਬੇੜਾ ਗਰਕ ਕਰਨ ਲਈ ਤਾਂ ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਜ਼ਿੰਮੇਵਾਰ ਹੈ। ਤੁਸੀਂ ਕਹਿ ਰਹੇ ਹੋ ਕਿ ਨਹੀਂ ਜੀ, ਦੂਜੇ ਵੀ ਜ਼ਿੰਮੇਵਾਰ ਨੇ।
ਇਹ ਜਦ ਵਜ਼ੀਰੀਆਂ ਕਰਦੇ ਸੀ, ਇਹਨਾਂ ਦੀ ਜ਼ਿੰਮੇਵਾਰੀ ਘੱਟ ਸੀ।
ਜੀ।
ਕੈਬਨਿਟ ਡਿਸੀਜਨ ਹੁੰਦੇ ਆ। ਬਾਦਲ ਚੀਫ ਮਿਨਿਸਟਰ ਸੀ, ਉਹ ਸਾਰੇ ਮਸਲੇ ਤਾਂ ਕੈਬਨਿਟ 'ਚ ਲਿਆਉਂਦਾ ਸੀ, ਬਗੈਰ ਕੈਬਨਿਟ 'ਚ ਲਿਆਏ ਲੀਗਲੀ ਪੂਰੇ ਨਹੀਂ ਹੁੰਦੇ।
ਹੂੰ
ਉਦੋਂ ਇਹ ਚੁੱਪ ਰਹਿੰਦੇ ਸੀ।
ਮੈਂ ਕਿਸੇ ਇੱਕ ਦਾ ਨਾਂ ਇਸ ਲਈ ਲੈਣਾ ਚਾਹੁੰਦਾ ਕਿ ਉਹਦੇ ਨਾਲ ਇਹ ਧੱਕਾ ਹੋਊਗਾ, ਕਿਉਂਕਿ ਜਿਨ੍ਹਾਂ ਦੇ ਨਾਂ ਲੈਣੋਂ ਰਹਿ ਜਾਣਗੇ ਉਹ ਸਮਝੇ ਜਾਣਗੇ ਵੀ ਉਹ ਦੁੱਧ ਧੋਤੇ ਆ।
ਤੁਸੀਂ ਸਮਝਦੇ ਵੀ ਹੋਰ ਵੀ ਹੈਗੇ ਨਾ, ਲਿਸਟ ਲੰਬੀ ਹੈ, ਲਿਸਟ ਲੰਬੀ ਹੈ।
ਪੂਰਾ ਹਾਂ, ਲਿਸਟ ਚੋਂ ਨਾਂ ਕੱਢਣੇ ਔਖੇ ਹੋ ਜਾਣੇ ਆ।
ਜੀ।
ਤੇ ਕਿਹਨੇ ਇਹ ਇਸ਼ੂ ਟੇਕ ਅਪ ਕੀਤਾ?
ਹੂੰ
ਈਵਨ ਇਲੈਕਸ਼ਨ ਮੈਨੀਫੈਸਟੋ 'ਚ ਲੈ ਕੇ ਜਿਸ ਦਿਨ ਇਲੈਕਸ਼ਨ ਹੋ ਜਾਂਦੀ ਆ ਭੁੱਲ ਜਾਂਦੇ, ਕਦੇ ਉਹਨੂੰ ਫਾਲੋ ਨਹੀਂ ਕੀਤਾ। ਕਦੇ ਕਿਸੇ ਨੇ ਕਿਹਾ ਪਿਛਲੇ ਅਠੱਤੀ ਸਾਲਾਂ 'ਚ ਬਈ ਇਹ ਕਮਿਸ਼ਨ ਬਣਾ ਕੇ ਪਿੰਡ ਮਾਰਕ ਆਊਟ ਕਰੋ ਜਿਹੜੇ ਹਰਿਆਣੇ ਨੂੰ ਦੇਣੇ ਆ ਤੇ ਚੰਡੀਗੜ੍ਹ ਦਿਓ।
ਹੂੰ
ਚੰਡੀਗੜ੍ਹ 'ਚ ਨੌਕਰੀਆਂ ਨੇ ਜਿਹੜੀਆਂ, ਚੰਡੀਗੜ੍ਹ ਦੀ ਬਿਊਰੋਕ੍ਰੇਸੀ ਹੈ, ਉਹਦੇ 'ਚ ਵੀ ਹਿੱਸਾ ਪੰਜਾਬ ਦਾ ਘਟਦਾ ਰਿਹਾ ਹੈ, ਇਹਨਾਂ ਨੇ ਇਤਰਾਜ਼ ਨਹੀਂ ਕੀਤਾ।
ਆਪਾਂ ਪੰਜਾਬ ਦੇ ਹਿੱਸੇ ਦੀ ਗੱਲ ਕਰਦੇ, ਮੈਂ ਇੱਕ akalidal ਬਾਰੇ ਜ਼ਰੂਰ ਸਵਾਲ ਲੈਣਾ ਚਾਹਾਂਗਾ। ਸ਼੍ਰੋਮਣੀ akalidal ਦਾ ਦੇਖੋ ਸੂਬਾ ਪੱਧਰ ਤੇ ਚੰਡੀਗੜ੍ਹ 'ਚ ਬੜਾ ਵਧੀਆ ਆਫਿਸ ਹੈ। ਉਹ ਆਫਿਸ ਮੈਨੂੰ ਲੱਗਦਾ ਕਿ ਮੇਰੀ ਜਾਣਕਾਰੀ ਮੁਤਾਬਕ ਤੁਸੀਂ ਵੀ ਉਹ ਜ਼ਮੀਨ ਲੈਣ 'ਚ ਜਾਂ ਬਚਾਉਣ 'ਚ ਅਹਿਮ ਭੂਮਿਕਾ ਨਿਭਾਈ। ਮੈਂ ਆਪਣੇ ਦਰਸ਼ਕਾਂ ਦੇ ਦਫ਼ਤਰ ਬਾਰੇ ਵੀ ਸਵਾਲ ਲੈਣਾ ਚਾਹਾਂਗਾ।
ਉਹ ਜੀ ਦੇਖੋ, ਸੰਤਾਂ ਨੇ ਵੇਲੇ ਅਲਾਟ ਹੋਇਆ ਸੀ ਕੁਝ ਪੈਸੇ ਜਿਹੜੇ ਉਦੋਂ ਭਰਨੇ ਸੀ ਉਹਨਾਂ ਨੇ ਭਰੇ ਸੀ।
ਜੀ। ਹੂੰ
ਉਸ ਤੋਂ ਬਾਅਦ ਮੈਂ ਜਨਰਲ ਸੈਕਟਰੀ ਬਣ ਗਿਆ। ਸ਼੍ਰੋਮਣੀ akalidal ਦੇ ਫੰਡ ਚੋਂ ਮੈਂ ਪੈਸੇ ਭਰੇ, ਆਪਣੇ ਕੋਲੋਂ ਕੋਈ ਨਹੀਂ ਭਰਿਆ।
ਹੂੰ
ਉਹ ਕੋਈ ਮੇਰਾ ਖਿਆਲ ਆ ਪੰਜਾਹ ਲੱਖ ਦੇ ਕਰੀਬ ਰਕਮ ਸੀ ਜਿਹੜੀ ਭਰੀ। ਫਿਰ ਇਹ ਮੈਂ ਸਲਾਹ ਕੀਤੀ ਬਰਨਾਲਾ ਸਾਹਿਬ ਨਾਲ ਕਿ ਦਫ਼ਤਰ ਬਣਾ ਲਈਏ। ਬਾਦਲ ਸਾਹਿਬ ਨੇ ਮੁਕੱਦਮਾ ਕਰਾਤਾ। ਮੈਂ ਕਿਹਾ ਵੀ ਉਹ ਕਰੋ ਇੱਕ ਨਾ ਬਈ ਇਹ ਬਣਾ ਨਹੀਂ ਸਕਦੇ, ਵਿਰੋਧ ਕੀਤਾ।
ਬਾਦਲ ਸਾਹਿਬ ਨੇ ਕੀ ਮੁਕੱਦਮਾ ਕਰਾਤਾ, ਥੋੜਾ ਕਲੈਰੀਫਾਈ ਕਰੋਗੇ? ਵਿਰੋਧ ਕੀਤਾ
ਮੈਂ ਕਿਹਾ ਵੀ ਆਪਾਂ ਹੁਣ ਅੱਡ ਅੱਡ ਆ, ਕਦੇ ਇਕੱਠੇ ਵੀ ਹੋ ਸਕਦੇ ਆ, ਸਾਂਝਾ ਆਰਕੀਟੈਕਟ ਰੱਖ ਕੇ ਨਕਸ਼ਾ ਬਣਾ ਲਓ, ਵਿਚਾਲੇ ਕੱਚੀਆਂ ਕੰਧਾਂ ਕੱਢ ਦਿਓ, ਜਦੋਂ ਇਕੱਠੇ ਹੋ ਗਏ ਉਹ ਕੰਧ ਢਾਹ ਦਾਂਗੇ, ਬਣਨ ਤਾਂ ਦਿਓ।
ਜੀ। ਹੂੰ
ਪਰ ਇਹਨਾਂ ਨੇ ਬਣਨ ਨਹੀਂ ਦਿੱਤਾ। ਉਧਰੋਂ ਸਟੇਟ ਆਫਿਸ ਨੇ ਨੋਟਿਸ ਦਿੱਤਾ ਕਿ ਰਿਜ਼ਿਊਮ ਕਰਾਂਗੇ, ਤੁਸੀਂ ਬਣਾਇਆ ਨਹੀਂ। ਉਹ ਮੈਨੂੰ ਇੱਕ ਬਹਾਨਾ ਮਿਲ ਗਿਆ, ਪਾਵਰ ਲਾਈਨਸ ਜਾਂਦੀਆਂ ਸੀ ਵਿੱਚੋਂ, ਮੈਂ ਉਹ ਚਿੱਠੀਆਂ ਲਿਖ ਕੇ ਕਿ ਪਾਵਰ ਲਾਈਨਸ ਹਟਾਓ ਫਿਰ ਬਣਾਵਾਂਗੇ, ਵੇਲਾ ਕੱਢਿਆ।
ਹੂੰ
ਤੇ ਬਾਅਦ ਚ ਜਦ ਮੇਰੇ ਖਿਆਲ ਸਤਾਨਵੇਂ ਚ ਬਰਨਾਲਾ ਸਾਹਿਬ ਦਾ ਤੇ ਸੁਲ੍ਹਾ ਹੋਈ, ਉਦੋਂ ਮੈਂ ਫਾਈਲ ਉਹ ਕਮਲਜੀਤ ਨੂੰ ਇਹਨਾਂ ਕਿਹਾ ਦੇ ਦੇ, ਮੈਂ ਕਮਲਜੀਤ ਨੂੰ ਦੇਤੀ।
ਜਿਹੜੇ ਕੈਬਨਿਟ ਮੰਤਰੀ ਹੋਏ ਆ ਕੈਪਟਨ ਕਮਲਜੀਤ ਜੀ।
ਹਾਂ, ਉਹ ਫਿਰ ਇਹਨਾਂ ਨੇ ਬਾਦਲ ਸਾਹਿਬ ਨੇ ਬਣਾਇਆ।
ਇੱਕ ਸਵਾਲ ਜਿਹੜਾ ਹੈਗਾ ਦਫ਼ਤਰ ਦੀ ਜਿੱਦਾਂ ਗੱਲ, ਮੈਂ ਸਵਾਲ ਹੋ ਰਿਹਾ ਵੀ ਬੜਾ ਇੱਕ ਚਰਚਾ ਦਾ ਮੁੱਦਾ ਕਿ akalidal ਦੇ ਦੋ ਸੰਵਿਧਾਨ ਹੈ, ਕਿਉਂਕਿ ਤੁਸੀਂ ਤਾਂ ਆਪ ਸੀਨੀਅਰ ਐਡਵੋਕੇਟ ਹੋ
ਦੋ ਸੰਵਿਧਾਨਾਂ ਬਾਰੇ ਮੁਕੱਦਮਾ ਵੀ ਚੱਲਿਆ।
ਜੀ।
ਬਲਵੰਤ ਸਿੰਘ ਨੇ ਹੁਸ਼ਿਆਰਪੁਰ ਮੁਕੱਦਮਾ ਕੀਤਾ।
ਬਲਵੰਤ ਸਿੰਘ ਖੇੜਾ ਕਹਿੰਦੇ ਜਿਹਨਾਂ ਨੂੰ
ਹਾਂ ਹਾਂ, ਉਹ ਸੋਸ਼ਲਿਸਟ ਲੀਡਰ ਸੀ।
ਜੀ।
ਉਹਨਾਂ ਨੇ ਦਿੱਲੀ ਹਾਈ ਕੋਰਟ 'ਚ ਵੀ ਰਿਟ ਕੀਤੀ, ਉਹ ਲੰਬਾ ਚੱਲੀਆਂ, ਕੋਈ ਫੈਸਲੇ ਨਹੀਂ ਹੋਏ।
ਹੂੰ
ਉਹ ਜਿਹੜਾ ਤਾਂ ਗੁਰਦੁਆਰਾ ਇਲੈਕਸ਼ਨ ਲਈ ਵਿਧਾਨ ਦਿੱਤਾ, ਉਹ ਤਾਂ ਪੁਰਾਣਾ ਜਿਹੜਾ ਚੱਲਿਆ ਹੁੰਦਾ ਸੀਗਾ ਵਿਧਾਨ ਉਹ ਦੇਤਾ, ਤੇ ਇਲੈਕਸ਼ਨ ਕਮਿਸ਼ਨ ਨੂੰ ਨਵਾਂ ਵਿਧਾਨ ਦਿੱਤਾ, ਤੇ ਦੋ ਵਿਧਾਨ ਹੋ ਗਏ, ਆਫਿਸ ਬੇਅਰਰ ਉਹੀ ਪ੍ਰਧਾਨ ਪ੍ਰਕਾਸ਼ ਸਿੰਘ ਬਾਦਲ, ਤੇ ਇੱਕ ਪਾਰਟੀ ਦੇ ਦੋ ਵਿਧਾਨ ਕਿਵੇਂ ਹੋ ਸਕਦੇ ਆ?
ਹੂੰ ਜੀ, ਬੜੀ ਦਿਲਚਸਪ ਗੱਲ ਹੈ ਇਹ।
ਹੈਂ? ਹਾਂ, ਪਰਦਾ ਵੀ ਨਹੀਂ ਰੱਖਿਆ ਵੀ ਉਹ ਤੁਸੀਂ ਇੱਕ ਰਹਿੰਦੇ, ਦੋ ਡਿਫਰੈਂਟ ਬੰਦੇ ਪ੍ਰਧਾਨ ਬਣਾ ਕੇ ਸੰਸਥਾਵਾਂ ਦੋ ਬਣਾ ਦਿੰਦੇ, ਇੱਕ ਸ਼੍ਰੋਮਣੀ ਕਮੇਟੀ ਲਈ ਪਿਓਰਲੀ ਪੰਥਕ ਹੁੰਦੀ, ਦੂਸਰੀ ਸੈਕੂਲਰ ਇਲੈਕਸ਼ਨਾਂ ਲੜਨ ਲਈ ਹੁੰਦੀ।
ਹੂੰ ਹੂੰ
ਪਰ ਇਹਨਾਂ ਨੇ ਪਰਵਾਹ ਨਹੀਂ ਕੀਤੀ। ਇਹ ਮਤਾ ਵੀ ਆਪੇ ਹੀ ਰਜਿਸਟਰ ਦੇ ਦਸਤਖਤ ਕਰਕੇ ਮੀਟਿੰਗ ਮੋਟਿੰਗ ਨਹੀਂ ਸੀ ਸਾਦੇ, ਬਾਦਲ ਸਾਹਿਬ ਨੂੰ ਆਦਤ ਸੀ।
ਸਭ ਜ਼ਬਾਨੀ ਕਲਾਮੀ ਚੱਲਦਾ ਸੀ।
ਹਾਂ, ਬਾਕੀ ਜਦ ਮਰਜਰ ਹੋਇਆ akalidal ਦਾ ਤੇ ਬਾਦਲ ਦਲ ਦਾ, ਸ਼੍ਰੋਮਣੀ akalidal ਦਾ, ਉਦੋਂ ਮੈਂ ਜਨਰਲ ਸੈਕਟਰੀ ਸੀ।
ਹੂੰ
ਮੈਂ ਬਾਦਲ ਸਾਹਿਬ ਨੂੰ ਕਿਹਾ ਕਿ ਜੀ ਆਪਾਂ ਦੋਨਾਂ ਪਾਰਟੀਆਂ ਦੇ ਜਨਰਲ ਹਾਊਸ ਦੀ ਮੀਟਿੰਗ ਸੱਦ ਲਓ, ਅਲੱਗਾ ਅਲੱਗਾ ਮਤਾ ਕਰ ਦਿਓ, ਇਕੱਠੇ ਹੋਣਾ, ਲੰਚ ਤੋਂ ਬਾਅਦ ਇਕੱਠੀ ਮੀਟਿੰਗ ਕਰਕੇ ਆਫਿਸ ਬੇਅਰਰ ਇਲੈਕਟ ਕਰ ਲਓ।
ਜੀ।
ਮੈਨੂੰ ਕਹਿੰਦੇ ਵਕੀਲ ਸਾਹਿਬ ਐਵੇਂ ਹੀ ਕਰੋ, ਕੀ ਮੀਟਿੰਗ ਸੱਦ ਕੇ ਕਰਨਾ, ਅੰਗੂਠੇ ਲਵਾ ਲਿਓ।
ਹੂੰ
ਮੈਂ ਕਿਹਾ ਜੀ ਮੈਂ ਤਾਂ ਨਹੀਂ ਇਹ ਕੰਮ ਕਰਨਾ, ਤੁਸੀਂ ਹੋਰ ਕਿਸੇ ਤੋਂ ਕਰਾ ਲਿਓ। ਉਹਨਾਂ ਨੇ ਕਮਲ, ਹਾਂ ਕਹਿੰਦੇ ਕਮਲ, ਮੈਂ ਕਿਹਾ ਕਮਲਜੀਤ ਸਿੰਘ ਤੋਂ ਕਰਾ ਲਓ, ਮੈਂ ਤਾਂ ਨਹੀਂ ਕਰਨਾ, ਮੈਂ ਜਾਲਸਾਜੀ ਨਹੀਂ ਕਰਨੀ, ਮੈਂ ਜਵਾਬ ਦੇਤਾ, ਮੈਂ ਨਹੀਂ ਕੀਤਾ।
ਸੋ ਘਰੇ ਬੈਠਿਆਂ ਦੇ ਅੰਗੂਠੇ ਲੱਗ ਜਾਂਦੇ ਸੀ akalidal ਦੀ ਖਾਤਰ। ਹੂੰ ਤੁਹਾਡਾ ਅਹਿਮ ਅਹਿਮ ਸਵਾਲ ਹੈ, ਜੇ ਘਰੇ ਬੈਠਿਆਂ ਦੇ ਅੰਗੂਠੇ ਲੱਗ ਜਾਂਦੇ akalidal ਦੀ ਖਾਤਰ, ਤੇ ਹੁਣ ਫੇਰ akalidal 'ਚ ਰਫੜ ਹੈ। ਜਿਹੜਾ ਇੱਕ ਧੜਾ ਉਹ ਕਹਿੰਦਾ ਅਸੀਂ ਜਨਰਲ ਹਾਊਸ ਸੱਦਾਂਗੇ ਜਾਂ ਡੈਲੀਗੇਟ ਇਜਲਾਸ ਸੱਦਾਂਗੇ। ਸੁਖਬੀਰ ਸਿੰਘ ਬਾਦਲ ਨੇ ਦਾਅਵਾ ਕਰ ਰਹੇ ਕਿ ਡੈਲੀਗੇਟ ਹੈ ਸਾਡੇ ਕੋਲੇ। ਇਹੋ ਜਿਹੀ ਸਿਚੁਏਸ਼ਨ ਤੁਸੀਂ ਕਿਵੇਂ ਦੇਖਦੇ ਹੋ?
ਗੱਲ ਇਹ ਆ, ਇਹ ਜਿਹੜਾ ਕਾਨੂੰਨ ਹੈ ਨਾ ਇਲੈਕਸ਼ਨ ਕਮਿਸ਼ਨ ਕੋਲੇ ਜਾਂਦਾ, ਉਹ ਆਥੋਰਾਈਜ਼ ਸਿਗਨੇਟਰੀ ਭੇਜਦਾ, ਮੈਂ ਭੇਜਦਾ ਰਿਹਾ ਐਜ਼ ਜਨਰਲ ਸਕੱਤਰ।
ਹੂੰ ਜੀ।
ਹੁਣ ਜਿਹੜਾ ਹੈ ਇਹਨਾਂ ਨੇ ਡੈਲੀਗੇਟ ਵੀ ਬਦਲਤੇ, ਔਰ ਇਹਨਾਂ ਚੋਂ ਮੇਰਾ ਖਿਆਲ ਨਹੀਂ ਇੱਕ ਡੈਲੀਗੇਟ ਵੀ ਵਿਧਾਨ ਦੇ ਹਿਸਾਬ ਨਾਲ ਇਲੈਕਟ ਹੋ ਕੇ ਆਇਆ ਹੋਵੇ,
ਹੂੰ ਵੱਡਾ ਸਵਾਲ, ਤੁਹਾਨੂੰ ਲੱਗਦਾ ਕਿ ਜਿਹੜੇ ਡੈਲੀਗੇਟ ਹੈ akalidal ਦੇ ਉਹ ਵਿਧਾਨ ਮੁਤਾਬਕ ਆਏ ਨਹੀਂ, ਚੁਣੇ ਨਹੀਂ ਜਾਂਦੇ?
ਬਿਲਕੁਲ ਨਹੀਂ ਚੁਣੇ ਗਏ, ਉੱਤੋਂ ਹੀ ਨਾਂ ਭੇਜਦੇ ਰਹੇ ਆ।
ਜੀ।
ਜੇ ਇਹਨਾਂ ਨੂੰ ਪੁੱਛੋ ਵੀ ਜਿਹੜਾ ਮਤੇ ਪਏ ਆ ਡੈਲੀਗੇਟ ਭੇਜਣ ਦੇ ਜ਼ਿਲ੍ਹਿਆਂ ਦੇ, ਤੁਸੀਂ ਸਰਕਲ ਜਥਿਆਂ ਦੇ, ਉਹ ਰਿਕਾਰਡ ਦਿਖਾ ਦੇਣ, ਨਹੀਂ ਦਿਖਾ ਸਕਦੇ।
ਹੂੰ ਇੱਕ ਫਿਰ ਉਹ
ਮੰਨੇ ਜਾਂਦੇ ਉਹ ਡੈਲੀਗੇਟ ਨੇ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਰਿਕਾਰਡ ਤੇ ਨੇ।
ਹੂੰ
ਹੁਣ ਪਾਰਟੀ ਮੈਂ ਰਜਿਸਟਰ ਕਰਾਈ, ਮੇਰੇ ਤੇ ਬਰਨਾਲਾ ਸਾਹਿਬ ਦੇ ਦਸਤਖਤਾਂ ਹੇਠ ਰਜਿਸਟਰ ਹੋਈ ਇਲੈਕਸ਼ਨ ਕਮਿਸ਼ਨ ਦੇ, ਮੇਰਾ ਬਤੌਰ ਜਨਰਲ ਸੈਕਟਰੀ, ਬਰਨਾਲਾ ਸਾਹਿਬ ਬਤੌਰ ਪ੍ਰਧਾਨ ਦੇ।
ਕੀ ਉਹ ਦਸਤਖਤ ਅਜੇ ਤੱਕ ਵੀ ਚੱਲ ਰਹੇ ਹੋਣਗੇ?
ਨਹੀਂ, ਜਦ ਮੈਂ ਛੱਡਤਾ ਉਦੋਂ ਬਾਦਲ ਸਾਹਿਬ ਨੇ ਫਿਰ ਕਮਲਜੀਤ ਨੂੰ ਅਧਿਕਾਰ ਦਿੱਤੇ ਸੀ, ਉਹਦਾ ਨਾਂ ਚੱਲਦਾ ਸੀ, ਉਹ ਮੈਨੂੰ ਪਤਾ ਨਹੀਂ ਇਹਨਾਂ ਨੇ ਬਾਅਦ ਚ ਆਪਣੇ ਕੋਲ ਹੀ ਲੈ ਲਿਆ, ਕਿਉਂਕਿ ਇਤਬਾਰ ਤਾਂ ਕਿਸੇ ਤੇ ਕਰਦੇ ਨਹੀਂ।
ਜੀ ਜੀ। ਆਖਰੀ ਸਵਾਲ ਇਸ ਮੁੱਦੇ ਦੇ ਉੱਤੇ, ਦੇਖੋ akalidal ਦੇ ਤੋਂ ਵੱਖ ਵੱਖ ਧੜਿਆਂ ਦੀ ਆਪਾਂ ਗੱਲ ਕਰਦੇ ਹਾਂ, ਸੁਖਬੀਰ ਬਾਦਲ ਦੇ ਉਹਨਾਂ ਦੇ ਲੀਡਰਸ਼ਿਪ ਦੀ ਗੱਲ ਕੀਤੀ ਹੈ, ਪਰ ਜਿਹੜੇ ਬਾਗੀ ਅਕਾਲੀ ਆਗੂ ਹੈ, ਮੇਰੀ ਜਾਣਕਾਰੀ ਮੁਤਾਬਕ ਅੱਧੀ ਮੀਟਿੰਗ ਤੁਸੀਂ ਵੀ ਗਏ ਹੋ, ਤੇ ਫਿਰ ਤੁਸੀਂ ਕੀ ਸੁਨੇਹਾ ਦਿੱਤਾ ਉਸ ਮੀਟਿੰਗ ਜਾ ਕੇ?
ਮੈਂ ਤਾਂ ਉੱਥੇ ਇੱਕੋ ਹੀ ਸੁਜੈਸ਼ਨ ਦਿੱਤੀ ਸੀ ਕਿ ਕ੍ਰੈਡੀਬਿਲਟੀ akalidal ਦੀ ਐਜ਼ ਏ ਹੋਲ ਖਤਮ ਹੋ ਗਈ ਆ, ਚਾਹੇ ਉਹ ਬਾਗੀ ਨੇ ਤੇ ਚਾਹੇ ਸੁਖਬੀਰ ਬਾਦਲ ਦਾ ਧੜਾ। ਅਗਰ ਰੀਜੂਵੀਨੇਸ਼ਨ ਕਰਨੀ ਹੈ akalidal ਦੀ, ਇੱਕ ਤਾਂ ਜਿਹੜੇ ਲੋਕ ਇਹਨਾਂ ਦੀਆਂ ਕਰਤੂਤਾਂ ਤੋਂ ਪਾਸੇ ਹਟ ਕੇ ਘਰੀਂ ਬਹਿ ਗਏ, ਉਹਨਾਂ ਚੋਂ ਪੁਰਾਣੇ ਅਕਾਲੀ, ਇਹਨਾਂ ਚੋਂ ਵੀ ਜਿਹੜੇ ਬੇਲਾਗ ਨੇ ਕੁਛ, ਉਹਨਾਂ ਨੂੰ ਮੂਹਰੇ ਲਾ ਕੇ ਇਹ ਕਹੋ ਕਿ ਜੋ ਮਾਸਟਰ ਤਾਰਾ ਸਿੰਘ ਵੇਲੇ akalidal ਦੀ ਹੋਂਦ ਸੀ, ਜੋ akalidal ਦੀਆਂ ਪਾਲਿਸੀਜ਼ ਸੀ, ਵਚਨਬੱਧਤਾ ਸੀ, ਉਹ ਵਾਪਸ ਲਿਆਓਗੇ ਤਾਂ ਲੋਕ ਇਤਬਾਰ ਕਰਨਗੇ।
ਹੂੰ
ਜੇ ਆ ਇਲੈਕਸ਼ਨਾਂ ਲੜਨ ਤੱਕ ਹੀ ਸੀਮਿਤ ਰੱਖਣਾ, ਫਿਰ ਕੋਈ ਗੱਲ ਨਹੀਂ ਬਣਨੀ।
ਤੁਹਾਨੂੰ ਲੱਗਦਾ ਹੈ ਕਿ ਪੰਜਾਬ 'ਚ ਕੋਈ ਨਾ ਕੋਈ ਇਹੋ ਜਿਹਾ ਚਿਹਰਾ ਲੱਭਿਆ ਜਾ ਸਕਦਾ ਜਿਹੜਾ akalidal ਦੀ, ਜਿੱਦਾਂ ਤੁਸੀਂ ਕਹਿ ਰਹੇ ਹੋ, ਅਗਵਾਈ ਕਰ ਸਕਦਾ, ਜਿਹਦੇ ਤੇ ਭਰੋਸੇ ਹੋਵੇ?
ਬਿਲਕੁਲ ਲੱਭਿਆ ਜਾ ਸਕਦਾ। ਬਹੁਤ ਬੰਦੇ ਘਰੀਂ ਬੈਠੇ ਆ, ਬੜੇ ਕਲੀਨ ਇਮੇਜ ਵਾਲੇ, ਵਚਨਬੱਧ akalidal ਦੀ ਅਸਲੀ ਸੋਚ ਤੇ, ਉਹ ਇਹਨਾਂ ਨਾਲ ਖਹਿੜਨ ਨਾਲੋਂ, ਇਹਨਾਂ ਨਾਲ ਝਗੜਨ ਨਾਲੋਂ ਚੁੱਪ ਕਰਕੇ ਘਰ ਬਹਿ ਗਏ।
ਹੂੰ ਜੀ। ਹੂੰ ਹੂੰ
ਉਹ ਲਿਆਂਦੇ ਜਾ ਸਕਦੇ ਆ। ਇਹਨਾਂ 'ਚ ਵੀ ਪੰਜ ਚਾਰ ਬੰਦੇ ਹੈਗੇ ਆ ਜਿਨ੍ਹਾਂ ਦੀ ਲੋਕਾਂ 'ਚ ਗੱਲ ਹੈ।
ਹੂੰ ਜੀ।
ਨਾ ਮੈਂ ਤਾਂ ਨਹੀਂ ਲੈਂਦਾ ਕਿ ਨਾਂ ਲੈਣ ਨਾਲ ਇਹ ਹੋ ਜੂ ਵੀ ਪਤਾ ਨਹੀਂ ਮੈਂ ਕਿਸੇ ਦਾ ਪੱਖ ਪੂਰਦਾ।
ਜੀ ਜੀ।
ਨਾਂ ਲੈਣਾ ਨਹੀਂ ਮੈਂ ਪਸੰਦ ਕਰੂੰਗਾ।
ਬਹੁਤ ਬਹੁਤ ਧੰਨਵਾਦ ਖਹਿਰਾ ਸਾਹਿਬ, ਤੁਸੀਂ ਬੜੇ ਵੱਡੇ ਮੁੱਦੇ ਤੇ ਸਾਨੂੰ ਸਮਾਂ ਦਿੱਤਾ।
Thank you ਜੀ, thank you.
ਮੇਰੇ ਪੈਨਲ ਵੱਲੋਂ, ਮੇਰੀ ਟੀਮ ਵੱਲੋਂ, ਮੇਰੇ ਦਰਸ਼ਕਾਂ ਵੱਲੋਂ ਧੰਨਵਾਦੀ ਹਾਂ। ਇਸ ਦੇ ਨਾਲ ਹੀ ਦਰਸ਼ਕਾਂ ਕੋਲੋਂ ਵੀ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।